ਕੀ ਹੇਰਾ ਫੇਰੀ ਚਾਰ ਸੌ ਵੀਹ, ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਆਪ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਹੱਕਾਂ ਲਈ ਜੋ ਲੜਦੇ ਲੋਕ ਜੇਲਾਂ ਤੋਂ ਨਹੀਂ ਡਰਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ ਜੇਲਾਂ ਤੋਂ ਨਹੀਂ ਡਰਦੇ ਲੋਕ। ਆਪ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਪ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜੀ ਮੈਡਮ, ਧਰਨਾ ਲਗਾਇਆ ਹੈ ਤੇ ਕੀ ਕਹਿਣਾ ਚਾਹੋਗੇ ਉਸ ਬਾਰੇ?
ਜੀ, ਮੈਂ ਪ੍ਰਕਾਸ਼ ਕੌਰ ਸੋਹੀ, ਜ਼ਿਲ੍ਹਾ ਪ੍ਰਧਾਨ ਆਂਗਣਵਾੜੀ ਮੁਲਾਜ਼ਮ ਯੂਨੀਅਨ ਸੀਟੂ ਜੀ। ਜੋ ਅੱਜ ਦਾ ਧਰਨਾ ਸਾਡਾ ਜੀ, ਉਹ ਸਾਰੇ ਪੰਜਾਬ ਦੇ ਵਿੱਚ ਬਲਾਕ ਪੱਧਰ ਦੇ ਧਰਨੇ ਚੱਲ ਰਹੇ ਆ ਜੀ, ਤੇ ਅਸੀਂ ਵੀ ਇੱਥੇ ਅੱਜ ਸੀਡੀਪੀਓ ਬਠਿੰਡਾ ਨੂੰ ਆਪਣਾ ਮੰਗ ਪੱਤਰ ਦੇਣ ਆਏ ਆ ਜੀ ਉਸ ਸੰਬੰਧ ਦੇ ਵਿੱਚ, ਕਿਉਂਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਸਾਡੀਆਂ ਮੰਗਾਂ ਲਟਕਦੀਆਂ ਆ ਰਹੀਆਂ, ਤੇ ਅੱਜ ਦਾ ਜਿਹੜਾ ਸਾਡਾ ਮੰਗ ਪੱਤਰ ਹੈ ਉਹ ਸਾਡੇ ਮੰਤਰੀ ਅੰਨਾਪੂਰਨਾ ਜੀ ਨੂੰ ਜਾਵੇਗਾ ਸੀਡੀਪੀਓ ਦੇ ਰਾਹੀਂ।
ਕੀ ਕੀ ਮੰਗਾਂ ਤੁਹਾਡੀਆਂ?
ਸਾਡੀਆਂ ਮੰਗਾਂ ਜੀ, ਇੱਕ ਤਾਂ ਸਾਡੀ ਪਿਛਲੇ ਲੰਬੇ ਸਮੇਂ ਤੋਂ ਮੰਗ ਹੈ ਜਿਹੜੀ ਗ੍ਰੈਚੁਇਟੀ ਦੀ ਹੈ ਜੀ, ਜੋ ਕਿ ਸੁਪਰੀਮ ਕੋਰਟ ਵੱਲੋਂ ਮਨਜ਼ੂਰ ਹੋ ਰਹੀ ਹੈ। ਅਸੀਂ ਕੇਸ ਜਿੱਤ ਚੁੱਕੇ ਹਾਂ, ਬਟ ਪੰਜਾਬ ਸਰਕਾਰ ਕਹਿ ਰਹੇ ਵੀ ਫਾਈਲ ਉੱਧਰ ਗਈ ਹੈ, ਉੱਧਰ ਗਈ ਹੈ, ਸਾਨੂੰ ਕੋਈ ਉਹ ਕਰ ਨਹੀਂ ਰਹੇ, ਮਤਲਬ ਰਾਹ ਨਹੀਂ ਪਾ ਰਹੇ। ਕੱਲ੍ਹ ਵੀ ਸਾਡੀ ਸਾਡੇ ਮੰਤਰੀ ਬਲਜੀਤ ਕੌਰ ਜੀ ਨਾਲ ਮੀਟਿੰਗ ਸੀਗੀ ਤੇ ਉਹਦੇ ਵਿੱਚ ਵੀ ਇਹੀ ਦੱਸਿਆ ਗਿਆ ਵੀ ਫਾਈਲ ਤੁਹਾਡੀ ਚੱਲੀ ਗਈ ਹੈ, ਏਪੀ ਵਾਸਤੇ, ਏਪੀ ਸਾਹਿਬ ਕੋਲ ਗਈ ਹੋਈ ਹੈ, ਤਾਂ ਪਰ ਹਜੇ ਸਾਨੂੰ ਕੋਈ ਉਹਦਾ ਮਤਲਬ ਸੋਲਿਊਸ਼ਨ ਨਹੀਂ ਹੈਗਾ, ਸਾਨੂੰ ਲੱਗ ਨਹੀਂ ਰਿਹਾ ਵੀ ਉਹ ਇੰਨੀ ਜਲਦੀ ਕੁਝ ਕਰਨਗੇ। ਦੂਸਰੀ ਡਿਮਾਂਡ ਸਾਡੀ ਜਿਹੜੀ ਹੈਗੀ ਹੈ ਜੀ ਮੋਬਾਈਲ ਫੋਨਾਂ ਦੀ ਹੈ, ਜੋ ਕਿ ਪਿਛਲੇ ਅੱਠ ਸਾਲ ਤੋਂ ਸਰਕਾਰ ਨੇ ਸਾਨੂੰ ਨਹੀਂ ਦਿੱਤੇ। ਭਾਰਤ ਦੇ ਵਿੱਚ ਇਸ ਤੋਂ ਪਹਿਲਾਂ ਦੋ ਵਾਰ ਫੋਨ ਮਿਲ ਚੁੱਕਿਆ, ਇੱਕ ਵਾਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਜੀ, ਇੱਕ ਵਾਰ ਦੋ ਹਜ਼ਾਰ ਬਾਈ ਦੇ ਵਿੱਚ। ਦੋ ਹਜ਼ਾਰ ਅਠਾਰਾਂ ਦੇ ਵਿੱਚ ਕਾਂਗਰਸ ਦੀ ਸਰਕਾਰ ਸੀ, ਤਾਂ ਉਦੋਂ ਵੀ ਸਾਡਾ ਅੱਠ ਹਜ਼ਾਰ ਰੁਪਇਆ ਮੋਬਾਈਲ ਫੋਨ ਦਾ ਆਇਆ, ਜਿਹੜਾ ਸਾਨੂੰ ਨਹੀਂ ਦਿੱਤਾ ਗਿਆ। ਤਾਂ ਦੋ ਹਜ਼ਾਰ ਬਾਈ ਦੇ ਵਿੱਚ ਗਿਆਰਾਂ ਹਜ਼ਾਰ ਅੱਠ ਸੌ ਰੁਪਇਆ ਆਇਆ ਮੋਬਾਈਲ ਫੋਨ ਦਾ, ਜੋ ਹਜੇ ਤੱਕ ਸਾਨੂੰ ਨਹੀਂ ਦਿੱਤਾ ਗਿਆ। ਦੋ ਹਜ਼ਾਰ ਛੱਬੀ ਦੇ ਵਿੱਚ ਜਦੋਂ ਕਿ ਸਾਨੂੰ ਤੀਸਰਾ ਫੋਨ ਮਿਲਣ ਵਾਲਾ ਹੈ, ਪਰ ਅਸੀਂ ਸਰਕਾਰ ਨੂੰ ਆਪਣੇ ਨਿੱਜੀ ਫੋਨਾਂ ਤੋਂ, ਆਪਣੇ ਬੱਚਿਆਂ ਦੇ ਫੋਨਾਂ ਤੋਂ ਕੰਮ ਕਰਕੇ ਦੇ ਰਹੇ ਹਾਂ, ਪਰ ਉਹਦਾ ਡਾਟਾ ਵੀ ਜੋ ਸਾਨੂੰ ਮਿਲ ਰਿਹਾ ਜੀ, ਵੇਖੋ ਕਿੰਨੀ ਹਾਸੋਹੀਣੀ ਗੱਲ ਹੈ, ਸਿਰਫ ਇੱਕ ਸੌ ਪਚਵੰਜਾ ਰੁਪਏ ਮਹੀਨੇ ਦਾ। ਇੱਕ ਸੌ ਪਚਵੰਜਾ ਰੁਪਏ ਇੰਡੀਆ ਦੀ ਕੋਈ ਵੀ ਕੰਪਨੀ ਨਹੀਂ, ਬਲਕਿ ਪੰਜਾਬ ਤਾਂ ਛੱਡੋ, ਇੰਡੀਆ ਦੇ ਵਿੱਚ ਵੀ ਇਹੋ ਜਿਹੀ ਕੋਈ ਕੰਪਨੀ ਨਹੀਂ ਜਿਹੜੀ ਸਾਨੂੰ ਇੱਕ ਸੌ ਪਚਵੰਜਾ ਰੁਪਏ ਮਹੀਨੇ ਦਾ ਡਾਟਾ ਦੇ ਸਕੇ ਤੇ ਅਸੀਂ ਉਹ ਰਿਚਾਰਜ ਕਰਵਾ ਸਕੀਏ। ਅਸੀਂ ਆਪਣੀ ਸੈਲਰੀ ਦੇ ਵਿੱਚੋਂ ਬਹੁਤ ਥੋੜ੍ਹਾ ਮਾਨ ਭੱਤਾ ਨਗੂਣਾ ਜਾਂ ਜਿਹਦੇ ਵਿੱਚੋਂ ਅਸੀਂ ਆਪਣਾ ਡਾਟਾ ਵੀ ਪੇ ਕਰ ਰਹੇ ਹਾਂ, ਤੇ ਸਾਨੂੰ ਜਿਹੜਾ ਮਾਨ ਭੱਤਾ ਉਹ ਵੀ ਕਈ ਵਾਰ ਛੇ ਛੇ ਮਹੀਨੇ ਨਹੀਂ ਮਿਲਦਾ, ਧਰਨੇ ਲਗਾ ਕੇ ਲੈਣਾ ਪੈਂਦਾ।
ਕਾਫੀ ਲੰਬੇ ਸਮੇਂ ਤੋਂ ਤੁਹਾਡੀਆਂ ਇਹ ਮੰਗਾਂ ਚੱਲ ਰਹੀਆਂ, ਠੀਕ ਹੈ, ਤੇ ਤੁਸੀਂ ਕਾਫੀ ਲੰਬੇ ਸਮੇਂ ਤੋਂ ਧਰਨੇ ਲਗਾ ਰਹੇ ਹੋ, ਤਾਂ ਪਰ ਤੁਹਾਡੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਜਾ ਰਹੀਆਂ, ਇਸ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਬਸ ਜੀ, ਸਾਰੀਆਂ ਸਰਕਾਰਾਂ ਇੱਕ ਤਰ੍ਹਾਂ ਦੀਆਂ ਹੀ ਐ। ਉਹ ਕਹਿੰਦੇ ਹੁੰਦੇ ਵੀ ਜਿਵੇਂ ਚਿੱਟੇ ਬਗਲੇ ਨੀਲੇ ਮੋਰ, ਸਾਰੇ ਇੱਕੋ ਹੀ ਨਿਬੜੇ, ਇਹ ਵੀ ਉਹਨਾਂ ਨਾਲ ਦੇ ਹੀ ਨਿਬੜੇ। ਜਦੋਂ ਦੀ ਆਪ ਦੀ ਸਰਕਾਰ ਆਈ ਹੈ, ਉਦੋਂ ਦਾ ਤਾਂ ਅਸੀਂ ਜਿਹੜੀ ਸਾਡੀ ਸਰਕਾਰ ਦੇ ਵਿੱਚ ਸਟੇਟ ਦਾ ਹਿੱਸਾ ਅਲੱਗ ਹੁੰਦਾ ਜੀ, ਸੈਂਟਰ ਦਾ ਅਲੱਗ ਹੁੰਦਾ, ਜੋ ਸਾਨੂੰ ਪੈਨਸ਼ਨ ਮਤਲਬ ਮਾਨ ਭੱਤਾ ਦਿੱਤਾ ਜਾਂਦਾ, ਤਾਂ ਉਹ ਅਸੀਂ ਇੱਕ ਵਾਰ ਇਕੱਠਾ ਕਦੇ ਦੇਖਿਆ ਹੀ ਨਹੀਂ ਜੀ। ਛੇ ਛੇ ਮਹੀਨੇ, ਕਦੇ ਦੋ ਮਹੀਨੇ ਸੈਂਟਰ ਦਾ ਨਹੀਂ ਆਇਆ, ਕਦੇ ਚਾਰ ਮਹੀਨੇ ਸਟੇਟ ਦਾ ਨਹੀਂ ਆਇਆ, ਕਦੇ ਛੇ ਮਹੀਨੇ ਨਹੀਂ ਆਇਆ। ਪਿਛਲੀ ਵਾਰ ਦੀ ਤਾਂ ਮਿਸਾਲ ਹੈ ਵੀ ਅਸੀਂ ਇੱਕ ਸਾਲ ਦਾ ਮਾਨ ਭੱਤਾ ਚੌਦਾਂ ਮਹੀਨਿਆਂ ਦਾ ਬਠਿੰਡੇ ਦੇ ਵਿੱਚ ਛੱਬੀ ਦਿਨ ਧਰਨਾ ਲਗਾ ਕੇ ਪ੍ਰਾਪਤ ਕੀਤਾ ਸੀ ਜੀ। ਤਾਂ ਹੁਣ ਵੀ ਸਾਡਾ ਛੇ ਮਹੀਨਿਆਂ ਦਾ ਧਰਨਾ, ਛੇ ਮਹੀਨਿਆਂ ਦਾ ਜਿਹੜਾ ਮਾਨ ਭੱਤਾ ਸੀ, ਉਹ ਵੀ ਅਸੀਂ ਧਰਨਿਆਂ ਰਾਹੀਂ ਪ੍ਰਾਪਤ ਕੀਤਾ, ਤੇ ਹੁਣ ਪਿਛਲੇ ਦੋ ਮਹੀਨਿਆਂ ਦਾ ਫੇਰ ਵੀ ਇਸੇ ਤਰ੍ਹਾਂ ਹੀ ਲਟਕ ਰਿਹਾ।
ਜੇ ਤੁਹਾਡੀਆਂ ਮੰਗਾਂ ਨਾ ਪੂਰੀਆਂ ਹੋਈਆਂ, ਫਿਰ ਤੁਸੀਂ ਕੀ ਕਰ ਸਕਦੇ ਹੋ?
ਦੇਖੋ ਜੀ, ਜੇ ਮੰਗਾਂ ਨਾ ਪੂਰੀਆਂ ਹੋਈਆਂ ਤਾਂ ਅਸੀਂ ਸੰਘਰਸ਼ ਤੇਜ਼ ਕਰਾਂਗੇ। ਹੋ ਸਕਦਾ ਵੀ ਸਾਡੇ ਰੈਗੂਲਰ ਧਰਨੇ ਜਿਹੜੇ ਡਾਇਰੈਕਟੋਰੇਟ ਸ਼ੁਰੂ ਕੀਤੇ ਜਾਣ। ਉਹਦੇ ਬਾਰੇ ਸਾਡੀ ਸਟੇਟ ਕਮੇਟੀ ਹੈ ਜਿਹੜੀ ਉਹ ਵਿਚਾਰ ਕਰ ਰਹੀ ਹੈ। ਅੱਜ ਦੇ ਧਰਨੇ ਦਾ ਕੀ ਰਿਵਿਊ ਹੁੰਦਾ, ਉਸ ਤੋਂ ਬਾਅਦ ਜੇ ਕੋਈ ਸਰਕਾਰ ਕੁਝ ਕਰਦੀ ਹੈ ਤਾਂ, ਨਹੀਂ ਫਿਰ ਅਗਲੇ ਧਰਨੇ ਦੀ ਤਿਆਰੀ।
ਮੈਡਮ, ਇਹ ਪੰਜਾਬ 'ਚ ਨਹੀਂ ਤੁਹਾਨੂੰ ਜਿਹੜੀ ਫੈਸਿਲਿਟੀ ਕਹਿ ਰਿਹਾ ਮੋਬਾਈਲ ਵਾਲੀ, ਥਰਡ ਟਰਮ ਆ ਗਈ, ਕੀ ਦੂਸਰੀ ਸਟੇਟਾਂ 'ਚ ਰੈਗੂਲਰ ਚੱਲ ਰਿਹਾ ਕਿ ਨਹੀਂ ਚੱਲ
ਬਿਲਕੁਲ ਜੀ, ਬਿਲਕੁਲ ਜੀ, ਸਾਰੀਆਂ ਸਟੇਟਾਂ 'ਚ ਮਿਲ ਰਹੇ ਆ।
ਉਹਦਾ ਕੋਈ ਤੁਹਾਡੇ ਕੋਲੇ ਪ੍ਰੂਫ ਹੈਗਾ ਕੋਈ ਉਸ ਚੀਜ਼ ਦਾ?
ਬਿਲਕੁਲ ਜੀ, ਐਟ ਏ ਟਾਈਮ ਮੇਰੇ ਕੋਲੇ ਨਹੀਂ, ਬਟ ਜਿਹੜੇ ਅਸੀਂ ਡਾਇਰੈਕਟੋਰੇਟ ਵਿਦ ਪ੍ਰੂਫ ਦੇ ਜਾ ਕੇ ਮੀਟਿੰਗ ਕਰਦੇ ਹਾਂ ਜੀ, ਉੱਥੇ ਪ੍ਰੂਫ ਵੀ ਦੇ ਕੇ ਆਉਂਦੇ ਹਾਂ ਜੀ।
ਹਾਂ, ਤਾਂ ਉਹ ਤੁਸੀਂ ਪ੍ਰੂਫ ਲੈ ਕੇ ਉਸ ਸਟੇਟਾਂ ਤੋਂ ਇਹਨਾਂ ਨੂੰ ਦੱਸੋ ਵੀ ਆਹ ਦੇਖੋ ਜੀ, ਉਧਰ ਕੰਟੀਨਿਊ ਚੱਲ ਰਿਹਾ, ਸਾਨੂੰ ਕਿਉਂ ਨਹੀਂ ਦੇ ਰਹੇ, ਸਾਡੇ ਨਾਲ ਵਿਤਕਰਾ ਕਿਉਂ?
ਬਿਲਕੁਲ ਜੀ, ਕੱਲ ਹੀ ਜੀ, ਕੱਲ ਜੀ, ਕੱਲ ਜਿਹੜੀ ਸਾਡੇ ਮੰਤਰੀ ਆ ਬਲਜੀਤ ਕੌਰ ਜੀ, ਉਹਨਾਂ ਨਾਲ ਮੀਟਿੰਗ ਹੋਈ ਹੈ, ਬਕਾਇਦਾ ਉਹਨਾਂ ਨੂੰ ਅਸੀਂ ਸੋਲਾਂ ਸਟੇਟਾਂ ਦਾ ਰਿਮਾਈਂਡ ਲਿਖ ਕੇ ਦੇ ਕੇ ਆਏ ਹਾਂ ਵੀ ਸੋਲਾਂ ਸਟੇਟਾਂ ਦੇ ਵਿੱਚ ਕੀ ਚੱਲ ਰਿਹਾ।
ਹੂੰ, ਅੱਛਾ।
ਨਾਸ਼ਤੇ ਦਾ ਵੀ, ਹਾਲਾਂਕਿ ਨਾਸ਼ਤੇ ਦਾ ਜਿਹੜਾ ਪੰਜਾਬ ਦੇ ਵਿੱਚ ਬਹੁਤ ਮੰਦਾ ਹਾਲ ਹੈ ਜੀ। ਜਿਹੜੀ ਖਿਚੜੀ ਤੇ ਨਮਕੀਨ ਦਰਗਾਰ ਹੈ, ਉਹ ਤਾਂ ਬਿਲਕੁਲ ਵੀ ਖਾਣ ਯੋਗ ਨਹੀਂ ਹੈਗੀ।